ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਾਦਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਭਾਈ, ਉਹੀ ਗੱਲ ਹੋ ਗਈ, ਉੱਠ ਖੜੇ ਲੈ ਕੇ ਬਾਬੇ ਦਾ ਨਾਮ। ਪੰਜ ਵੱਜ ਗਏ
ਅੱਠ ਮਿੰਟਾਂ ਦੇ ਦਸ
ਅੱਠ ਮਿੰਟਾਂ ਤੇ ਦਸ ਮਿੰਟ ਦਾ, ਦੋ ਮਿੰਟ ਦਾ ਫਿਰ ਸਰੀਰ ਕਾਇਮ ਕਰੇ ਦਿਨ ਹੋ ਜਾਣਾ। ਉੱਠ ਅੱਠ ਤਾਂ ਨਹੀਂ ਠਾਏ ਹੀ ਆ ਗਿਆ, ਬਾਅਦ ਚੋਂ ਉੱਤੇ ਹੀ ਚੜ ਗਿਆ, ਕਹਿੰਦਾ ਵੀ ਉੱਠ ਵੀ ਗੱਲ ਮੁੱਕੀ, ਮੈਂ ਉੱਠ ਖੜਦੇ ਆ।
ਦੇਸੀ ਮਿਹਨਤ ਵੀ ਲਾਉਣੀ ਆਪਾਂ।
ਦੇਸੀ ਮਿਹਨਤ ਆਪਣੀ ਉਹ ਲਿਆ ਚੱਕ ਕੇ ਫਿਰ ਬਾਹਰੋਂ ਏਅਰਪੋਰਟ ਵਾਲੀ ਡੱਬੀ ਲਿਆ ਮਾੜੀ ਜੀ, ਏਅਰਪੋਰਟ ਵਿੱਚ ਪਾ ਕੇ ਆਪਾਂ। ਹੋਰ ਕਿਹੜੀ ਡੱਬੀ? ਤੂੰ ਤੈਨੂੰ ਕੀ ਲੱਗਦਾ ਕਿਹੜੀ ਡੱਬੀ ਆਣਾ? ਅੱਛਾ, ਚਲੋ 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 ਭਾਈ, ਮੈਂ ਤਾਂ ਕਹਿੰਦਾ ਮੋਟਰਸਾਈਕਲ ਤੇ ਵੀ ਗਲਤ ਆ ਗਿਆ, ਮੈਂ ਭੱਜ ਕੇ ਜਾਣਾ ਸੀ ਉੱਥੋਂ ਤੱਕ, ਤੇ ਜਦੋਂ ਉੱਥੇ ਉੱਪਰ ਦੇ ਨੂੰ ਥੱਕ ਜਾਂਦੇ ਸੀ, ਸੌ ਜਾਂਦੇ। ਮੈਂ ਕਿਹੜੇ ਟਾਈਮ ਕੱਢ ਲਿਆ ਕਰੋ ਜਾਲਵਾ ਤੂੰ। ਇਹ ਟਾਈਮ ਤਾਂ ਮੈਨੂੰ ਮੇਰੀਆਂ ਪੁਰਾਣੀਆਂ ਮੈਮਰੀਜ਼ ਯਾਦ ਆ ਗਈਆਂ। ਆਹ ਟਾਈਮ ਜਾਂਦਾ ਹੁੰਦਾ ਸੀ ਮੈਂ। ਉਹ ਦਿਨ ਗਏ, ਉਹ ਰਾਤ ਗਈ, ਉਹ ਜ਼ਿਆਦਾ ਵਾਲੀ ਰਾਤ ਗਈ ਸੱਜਣਾ। ਸੱਚੀ ਗੱਲ ਹੈ, ਮਾਰ ਤੇ ਰੱਬਾ। ਅੱਗੇ ਮੈਂ ਹੁੰਦਾ ਸੀ ਬਸ ਕਰਕੇ ਖੇਡ ਖਿਲਾਰੀ ਆ ਨਾ। ਹੁਣ ਮੈਂ ਸਾਰੀ ਜਿੰਮ ਚੱਲ ਕੇ ਬਾਬੇ ਉੱਥੇ ਜਾ ਕੇ ਜ਼ੋਰ ਜ਼ਾਰ ਮਾਰ ਕੇ ਕਿੰਨਾ ਹੈਗਾ। ਮੈਂ ਦੱਸੀ ਜਾਂਦਾ, ਮੈਂ ਕਿਹਾ ਡਾਕਟਰ ਨੂੰ ਫੋਨ ਕਰ ਦਿਓ, ਮਗਰ ਹੀ ਟੀਕੇ ਭਰ ਕੇ ਰੱਖੇ। ਚਲੋ ਚਲੋ ਚਲੋ। ਓ ਮਾਈ ਗੋਡ, ਡਾਕਟਰ ਸੱਦੋ ਛੇਤੀ ਛੇਤੀ। ਜਸਾਨ ਡਾਕਟਰ ਨੂੰ ਕਾ ਬੋਤਲ ਲੱਗ ਗਿਆ, ਜਿੰਮ ਲਾ ਕੇ ਆਏ ਅੱਜ।
ਇੱਥੇ ਗੱਲ ਨਹੀਂ ਬਣਦੀ।
ਇਹਦਾ ਸਵਾਦ ਨਹੀਂ ਹੈ ਬਾਬੇ, ਇਹ ਸਿਰਫ ਸਾਡਾ ਸੀਗਾ ਟ੍ਰਾਇਲ, ਠੀਕ ਹੈ। ਅੱਜ ਆ ਇਹਦਾ, ਕੱਲ ਤੋਂ ਜਾਣ ਲੱਗਾਂਗੇ ਕਿਸੇ ਪਾਸੇ ਹੋਰ ਅਸੀਂ, ਠੀਕ ਹੈ, ਲੰਬੀ ਲੰਬੀ ਜਾਇਆ ਕਰਾਂਗੇ। ਚੱਲ ਮੋੜ ਮੁੰਡਾ ਆਪਣੀ ਬਾਈਕ।
ਲਾਉਣੀ ਤਾਂ ਗਰਾਊਂਡ ਹੈਗਾ ਉੱਥੇ।
ਨਹੀਂ ਰਹਿਣ ਦੇ, ਮਿਹਨਤ ਲੱਗੀ ਪਈ, ਮੈਂ ਤਾਂ ਹੋਰ ਹੀ ਹੋਈ ਜਾਂਦਾ। ਆਉਂਦੇ ਨੇ ਰਾਹ ਚੋਂ ਲੈ ਕੇ it's ਕੇ ਜਿੰਮ ਵਾਲੀ ਵਾਲੀ ਕੇਲੇ ਜ਼ਰੂਰੀ ਹੈ। ਰਾਹ 'ਚ ਮੈਂ ਭੁੱਖ ਲੱਗੀ ਆ ਭੈਣ ਨਿਰਣੇ ਕਾਲਜੇ ਸੋਚਿਆ ਪਈ ਮੈਂ ਕਿਹਾ ਖਾ ਪੀ ਕੇ ਚੱਲ ਗਏ। ਵਾਹ ਜੇ ਦੁਕਾਨਾਂ ਖੁੱਲੀਆਂ ਹੀ ਸੀਗੀਆਂ, ਇੱਕ ਦੁਕਾਨ ਖੁੱਲੀ ਸਿਰਫ ਸਾਡੇ ਪਿੰਡਾਂ ਦੀ, ਉਹ ਤੋਂ ਹੀ ਲੈ ਜਾਂਦੇ, ਠੀਕ ਹੈ। ਬਸ ਚੱਲਦੇ ਕਰੇ ਬਹੁਤ ਜਿੰਮ ਲਾ ਲਈ। ਹਾਂਜੀ ਮੇਰੇ ਵੀਰੋ, ਉੱਠ ਖੜੇ ਭਾਈ ਦੂਜੀ ਵਾਰ। ਕਈ ਤੁਹਾਨੂੰ ਪਤਾ ਪਹਿਲਾਂ ਪੰਜ ਵਜੇ ਉੱਠੇ, ਉਦੋਂ ਬਾਅਦ ਆ ਕੇ ਸੌਂ ਗਏ, ਹੁਣ ਫਿਰ ਨੌਂ ਵਜੇ ਉੱਠੇ। ਚਲੋ ਦੇਖਦੇ ਹੁਣ ਕੀ ਹਿਸਾਬ ਕਿਤਾਬ ਹੁਣ ਬੱਚਿਆਂ ਬੁੱਚਿਆਂ ਦੀ ਕਰਦੇ ਆ ਮਿੱਤਰ ਆ ਵੀ ਛੋਲੇ ਛਾਲੇ ਦੇ ਕੇ ਛਤਰੀ ਦੇ ਬਾਅਦ ਦਿੰਦੇ ਆ। ਤੇ ਇੱਧਰ ਆਪਣੇ ਨਿਊ ਬੇਬੀਜ਼ ਨੂੰ ਜਿਹੜੇ ਦੋਵੇਂ ਬੱਚੇ ਚੱਕੇ ਆ, ਛੋਲਿਆਂ ਨਾਲ ਐਨ ਪੋਟੇ ਭਰਤੇ ਇਹਨਾਂ ਦੇ। ਆ ਦੇਖੋ, ਥੋੜੇ ਰਹਿ ਗਏ ਆਪਣੇ ਦੂਜੇ ਬੇਬੀ ਵਾਸਤੇ ਆ। ਇੱਧਰ ਨੂਰਜਾਨ ਵੀ ਪਹੁੰਚੀ ਹੋਈ ਹੈ, ਠੀਕ ਹੈ ਕਿ ਨਹੀਂ? ਤੇ ਅਸੀਂ ਭਾਲੀ ਜਾਂਦੀ ਸੀ ਸਿਰਿੰਜ ਬਈ ਦੋਵੇਂ ਰਲ ਕੇ, ਪੂਰੇ ਪੰਜ ਮਿੰਟ ਹੋ ਗਏ, ਕਦੇ ਇੱਧਰ ਕਦੇ ਇੱਧਰ, ਕਦੇ ਨਮਾਰੀ, ਕਦੇ ਟਰਾਲੀ, ਕਦੇ ਕਿੱਥੇ, ਸਾਰਾ ਕੁਝ ਕਰ ਕਰਾ ਕੇ ਮੈਂ ਆਏਂ ਹੱਥ ਮਾਰਿਆ ਤੇ ਸਿਰਿੰਜ ਮੇਰੀ ਜੇਬ 'ਚ ਫਿਰਦੀ ਸੀਗੀ, ਤਾਂ ਕਰਕੇ ਮੈਂ ਚਲੋ ਕੋਈ ਗੱਲ ਨਹੀਂ, ਓਕੇ ਭਾਈ। ਤੇ ਇਧਰ ਬੇਬੀ, ਉਹ ਤੇਰੀ ਭੈਣ ਮੂੰਹ ਵੱਜ ਗਿਆ ਸੀ ਓਏ। ਦੇ ਦਿਓ ਵਾਟਰ, ਇੱਕ ਮਿੰਟ।
ਭਰ ਲਈ ਸਿਰਿੰਜ ਯਾਰ, ਬਿੱਟ ਕਿੱਥੋਂ ਲੱਗ ਗਈ ਸਿਰਿੰਜ ਨਾਲ? ਚਲੋ ਕੋਈ ਨਾ। ਇੱਕ ਨਲਕੀ ਵੀ ਲਿਆਉਣੀ ਹੈ ਮੇਰੇ ਵੀਰੋ ਆਪਾਂ ਆਪਣੀ ਪੁਰਾਣੀ ਜੱਦੀ ਪੁਸ਼ਤੀ ਨਲਕੀ ਹੈ ਜਿਹੜੀ ਅਸੀਂ ਛੋਟੇ ਹੁੰਦੇ ਉਹ ਨਲਕੀ ਨਾਲ ਪਾਣੀ ਦਿੰਦੇ ਹੁੰਦੇ ਸੀ। ਉਦੋਂ ਟਿਵਲੀ ਘਰੇ ਪਈ ਹੈ, ਮੈਂ ਦੇਖ ਕੇ ਆਇਆ, ਤੇ ਨਲਕੀ ਚੱਕ ਕੇ ਲਿਆਵਾਂਗੇ ਆਪਾਂ ਘਰੇ। ਉਹ ਸਮੇਂ 'ਚ ਨਲਕੀ ਵਰਤਦੇ ਹੁੰਦੇ ਸੀਗੇ ਅਸੀਂ, ਦੋ ਹਜ਼ਾਰ ਸੋਲਾਂ ਸਤਾਰਾਂ 'ਚ ਨਲਕੀ ਵਰਤਦੇ ਰਹੇ ਹਾਂ, ਪੰਦਰਾਂ ਸੋਲਾਂ 'ਚ। ਹੁਣ ਸਰਿੰਜਾਂ ਤੇ ਆ ਗਏ। ਬਾਕੀ ਹੁਣ ਤਾਂ ਬਹੁਤ ਘੱਟ ਬੰਦੇ ਆ ਹਨਾ ਜਿਹੜੇ ਨਲਕੀ ਨਾਲ ਪਾਣੀ ਦਿੰਦੇ ਆ।
ਨਲ
ਨਲਕੀ ਨਾਲ ਪਾਣੀ ਦੇਣਾ ਹੀ ਨਹੀਂ ਆਉਂਦਾ ਕਿਸੇ ਨੂੰ, ਪਹਿਲੀ ਗੱਲ ਤਾਂ ਇਹ ਹੈ।
ਨਲਕੀ ਚੀਜ਼ ਕੀ ਹੁੰਦੀ ਹੈ?
ਨਲਕੀ ਹੁੰਦੀ ਹੈ ਕਬੂਤਰਾਂ ਨੂੰ ਪਾਣੀ ਦੇਣ ਵਾਲੀ।
ਹਾਂ।
ਉਹ ਮੰਨ ਕੇ ਚਲੋ ਚਾਹੇ ਜਾਂ ਤਾਂ ਸਿਰਿੰਜ ਹੈ, ਉਹ ਐਂ ਦੀ ਐਂ ਲੰਬੀ ਲੰਬੀ ਹੁੰਦੀ ਹੈ ਜਿਹੜੀ, ਉਹਨੂੰ ਐਂ ਉੱਤੇ ਅੰਗੂਠਾ ਰੱਖ ਕੇ ਪਹਿਲਾਂ ਪਾਣੀ ਦੀ ਭਰ ਲਏ, ਉੱਤੇ ਫਿਰ ਉਹਦੇ ਉੱਤੇ ਅੰਗੂਠਾ ਰੱਖ ਲਏ, ਤੇ ਜਿਵੇਂ ਜਿਵੇਂ ਅੰਗੂਠਾ ਛੱਡੀ ਜਾਵਾਂਗੇ ਪਾਣੀ ਥੱਲੇ ਨਿਕਲੀ ਜਾਊਗਾ, ਫਿਰ ਉਹ ਕਬੂਤਰ ਦੇ ਮੂੰਹ 'ਚ ਪਾ ਦੇ।
ਹੂੰ। ਅੱਛਾ।
ਉਹ ਪਿੱਤਲ ਦੀ ਜਾਂ ਸਿਲਵਰ ਦੀ ਹੁੰਦੀ ਆ ਉਹ, ਹਰੇਕ ਬੰਦਾ ਨਹੀਂ ਦੇ ਸਕਦਾ, ਗਲ ਪਾੜ ਦੂਗਾ ਤੇਰੇ ਵਰਗਾ ਮਾਰ ਕੇ। ਆ ਸਿਰਿੰਜ ਦਾ ਕੀ, ਜਿਵੇਂ ਮਰਜ਼ੀ ਦੇ ਐਂ ਕਰਕੇ, ਉਹਦਾ ਕੰਮ ਔਖਾ ਨਲਕੀ ਵਾਲਾ ਥੋੜਾ ਜਿਹਾ, ਕਿਉਂਕਿ ਮੈਟਲ ਹੁੰਦਾ ਨਾ ਉਹ, ਤਾਂ ਕਰਕੇ। ਲਓ ਬਾਬੇ, ਦੋਵੇਂ ਬੱਚਿਆਂ ਨੂੰ ਛੋਲੇ ਵੀ ਦੇ ਤੇ ਤੇ ਪਾਣੀ ਵੀ ਦੇ ਦੇ, ਇਹਨੂੰ ਬਾਹਰ ਪਾਉਣਾ ਬਸ। ਬੱਚਿਆਂ ਨੂੰ ਛੋਲੇ ਪਾਣੀ ਦੇ ਕੇ ਕਰਾਂ ਪਿੰਜਰੇ ਸੈੱਟ ਕਰਤਾ, ਹੱਥ ਵਾਲੇ ਬੱਚੇ ਨੂੰ ਵੀ ਪਾਣੀ ਦੇਤਾ, ਠੀਕ ਹੈ। ਤੇ ਕਿਰਾਂ ਚੱਲਿਆ ਬਈ ਘਰੇ, ਘਰੇ ਚੱਲ ਕੇ ਰੋਟੀ ਰੂਟੀ ਖਾ ਕੇ ਫੇਰ ਆ ਕੇ ਬੱਚੇ ਬਾਹਰ ਕੱਢਾਂਗੇ ਤੇ ਦੂਜੇ ਕਬੂਤਰਾਂ ਨੂੰ ਦਾਣਾ ਪਾਣੀ ਕਰਾਂਗੇ। ਬਾਕੀ ਲਾਈਟਾਂ ਲੂਟਾਂ ਕਰਤੀਆਂ ਸਭ ਬੰਦ। ਲਓ ਜੀ, ਬੱਚੇ ਬਿਠਾ ਤੇ ਬਾਹਰ ਕੱਢ ਕੇ ਦੋਵੇਂ। ਆ ਗਿਆ ਸੀ ਇੱਧਰਲੇ ਘਰੇ, ਮੈਂ ਰੋਟੀ ਰੋਟੀ ਖਾਇਆ ਸੀਗਾ ਤੇ ਬੱਚੇ ਬਹਾ ਤੇ ਤੇ ਉਧਰੋਂ ਇੰਦਰ ਦੇਵਤਾ ਪ੍ਰਸੰਨ ਹੋ ਗਿਆ ਤੇ ਉੱਤੋਂ ਵਰਾਤਾ ਮੀਂਹ। ਤੇ ਇੱਧਰ ਮੇਰੇ ਵੀਰੋ ਕਹਿੰਦੇ ਕੌਣ ਪਹੁੰਚਿਆ ਹੋਇਆ ਹੈ? ਇੰਦਰ ਇੰਦਰ ਦੇਵਤਾ ਖੁਦ ਆਏ ਹੋਏ ਆ, ਮੀਂਹ ਤਾਂ ਹੀ ਤਾਂ ਪੈ ਰਿਹਾ। ਜਗਦੀਪ ਮਾਨਾ ਵਾਲਾ ਚੰਦਰਾ ਸਵਾਮੀ, ਕਾਲੀ ਦੁਨੀਆ ਦਾ ਬਾਦਸ਼ਾਹ। ਤੇ ਡਾਕਟਰ ਸਾਹਿਬ, ਕਿਵੇਂ ਚੱਲ ਰਹੀ ਹੈ ਲਾਈਫ? ਤੇ ਹੋਰ ਕੋਈ ਡਾਕਟਰੀ ਲਾਈਨ ਬਾਰੇ ਸਾਨੂੰ ਕੋਈ ਦੋ ਰਾਇਆਂ ਦੇਣੀਆਂ ਚਾਹੁੰਦੇ ਹੋ? ਆਈ ਨਹੀਂ ਦੱਸਦਾ, ਕੋਲੇ ਬੈਠ ਕੇ ਸਿੱਖਣਾ ਪਊ। ਤੇ ਦੇਸੀ ਦਵਾਈ ਦੇਤੀ ਬਈ ਆਪਾਂ ਇੱਧਰ ਪਿੰਜਰੇ ਵਾਲਿਆਂ ਦੋਵੇਂ ਕਬੂਤਰਾਂ ਨੂੰ ਤੇ ਖੁੱਡੇ ਵਾਲਿਆਂ ਨੂੰ ਵੀ ਦਿੰਨੇ ਆ, ਤੇ ਉਦੋਂ ਬਾਅਦ ਫਿਰ ਦਾਣੇ ਵੀ ਰੱਖਦੇ। ਹਾਂਜੀ ਮੇਰੇ ਵੀਰੋ, ਤੇ ਇੱਧਰ ਭਾਈ ਦੋਵੇਂ ਖੁੱਡਿਆਂ 'ਚ ਮੈਡੀਸਨ ਦੇ ਦਿੱਤੀ ਆਪਾਂ, ਠੀਕ ਹੈ ਕਿ ਨਹੀਂ? ਦੇਸੀ ਦਵਾਈ ਮੰਨ ਕੇ ਚੱਲ, ਮੈਡੀਸਨ ਤੋਂ ਗਲਤ ਨਾ ਸਮਝਿਆ ਕਰੋ ਹਨਾ। ਉਹ ਬਈ ਕਾਲੀ ਨੇ ਵੀ ਆਂਡਾ ਧਰ ਲਿਆ, ਬਾਹਰ ਹੀ ਧਰ ਲਿਆ ਪਤੰਦਰ ਦੀ ਨੇ। ਕਾਲੀ ਪੁੱਤ ਪਾਸੇ ਨਹੀਂ ਆਂਡਾ ਵੇਖ ਕੇ ਤੁਹਾਡਾ, ਪਾਸੇ ਪਾਸੇ ਚੱਲ ਪਾਸੇ। ਕਾਲੀ ਵੀ ਤੇਰੀ ਪਈ, ਕਾਫੀ ਕਬੂਤਰਾਂ ਆਂਡੇ ਧਰੀ ਪੰਗਾ ਯਾਰ ਹਨਾ। ਹੁਣ ਬਦਲਣ ਦੀ ਸੈਟਿੰਗ ਨਹੀਂ ਆਉਂਦੀ, ਬੱਚੇ ਵੀ ਛੋਟੇ ਆ। ਤੇ ਨਾਲ ਦੀ ਨਾਲ ਰੱਖਦੀ ਬਰੋ ਇਹਨਾਂ ਨੂੰ ਦਾਣੇ। ਅੰਦਰ ਜਗਦੀਪ ਡਾਕਟਰ ਸਾਹਿਬ ਨੇ ਮਿਊਜ਼ਿਕ ਛੱਡ ਰੱਖਿਆ, ਮਿਊਜ਼ਿਕ ਨੂੰ ਜ਼ਿਆਦਾ ਲਵ ਕਰਦੇ ਆ ਸਾਰੇ। ਆਇਓ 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 ਬੇਟਾ। ਲਓ ਜੀ, ਓਕੇ ਹੋ ਗਈ ਰਿਪੋਰਟ। ਤੇ ਅੰਦਰਲੇ ਖੁੱਡੇ 'ਚ ਵੀ ਰੱਖ ਦਈਏ ਦਾਣੇ ਬਈ ਇਹਨਾਂ ਨੂੰ। ਓਕੇ ਹੋ ਗਈ ਜੀ ਰਿਪੋਰਟ। ਤੇ ਬਸ ਹੁਣ ਕੀ ਕਰਨਾ, ਕੁਛ ਨਹੀਂ, ਹੁਣ ਸਿਰਫ ਆਪਣੀ ਬੱਚਿਆਂ ਤੇ ਨਿਗਾਹ। ਮੌਸਮ ਠੰਡਾ ਵਧੀਆ, ਬੈਠੇ ਆ ਨਜ਼ਾਰੇ ਲਈ ਜਾਂਦੇ ਹੈਗੇ।
ਹਾਂਜੀ ਮੇਰੇ ਵੀਰੋ, ਤੇ ਭਾਈ ਮੈਂ ਕਿਹਾ ਉੱਠੀਏ, ਜਗਦੀਪ ਵੀ ਆ ਕੇ ਸੌਂ ਗਿਆ ਤੇ ਮੈਂ ਵੀ ਨਾਲ ਹੀ ਸੌਂ ਗਿਆ। ਇੱਕ ਮਿੰਟ ਦਾ ਮੈਂ ਚੁੱਪ ਕਰਕੇ ਉਹਦੀ ਰੀਸ ਨਾਲ ਮੈਂ ਵੀ ਪਿਆ ਰਿਹਾ ਬਈ ਹਨਾ, ਮੇਰਾ ਵੀ ਨੀ ਉੱਠਣ ਨੂੰ ਜੀ ਕੀਤਾ, ਮੈਂ ਵੀ ਫੋਨ ਚਲਾਈ ਗਿਆ। ਤੇ ਆਪਾਂ ਵੀ ਆਹ ਕਬੂਤਰਾਂ ਚੱਕ ਗਏ, ਠੀਕ ਹੈ। ਤੇ ਇਹਨਾਂ ਚੋਂ ਨਾ ਜਿਹੜੀ ਆਹ ਕਬੂਤਰੀ ਹੈ ਸ਼ਾਹ ਅੱਖੀ ਯਾਰ, ਜਿਹੜੀ ਮੇਨ ਆਂਡੇ ਨਹੀਂ ਲਾਉਂਦੀ ਇਹਨਾਂ ਚੋਂ ਇੱਕ, ਉਹ ਕਬੂਤਰੀ ਨਾ ਮੈਂ ਕੱਲ ਵੇਖੀ, ਮੈਨੂੰ ਐਂ ਲੱਗਦਾ ਨਾ ਉਹਦੇ ਰਸੌਲੀ ਬਣੀ ਪਈ ਹੈ ਪਿਛਲੇ ਪਾਸੇ ਬੈਠ ਵਾਲੇ ਥਾਂ ਤੇ। ਜੇ ਰਸੌਲੀ ਹੋਈ ਪਈ ਫਿਰ ਤਾਂ ਆਂਡੇ ਲਾਉਂਦੀ ਨਹੀਂ, ਕੋਈ ਚਾਂਸ ਹੀ ਨਹੀਂ ਹਨਾ। ਤੇ ਜੇ ਮੰਨ ਕੇ ਚੱਲ ਕੋਈ ਨਾਰਮਲ ਗੰਢ ਗੁੰਡ ਹੋਈ ਕਿਸੇ ਹਿਸਾਬ ਤੇ ਖੁਰਗੀ ਤਾਂ ਕੁਛ ਕਹਿ ਨਹੀਂ ਸਕਦੇ। ਤੇ ਵੈਸੇ ਇਹਦੀ ਦਵਾਈ ਦੇ ਦਿਨ ਪੂਰੇ ਹੋ ਗਏ ਤੇ ਦੂਜੀ ਕਬੂਤਰੀ ਨੂੰ ਵੀ ਚੱਕ ਕੇ ਦੋਵਾਂ ਨੂੰ ਆਪਾਂ ਬੈਠ ਕੇ ਛੱਡ ਆਉਣੇ ਆ ਹਨਾ। ਇੱਕ ਮਿੰਟ, ਕੱਢੀਏ ਲੌਕ ਤੇ ਖੋਲੀਏ ਸੱਬਲ ਤੇ ਕਰੀਏ ਇੱਧਰ ਇਹਨਾਂ ਨੂੰ ਰਿਲੀਜ਼। ਚਲੋ ਬੇਬੀਜ਼ ਜਾਓ ਤੁਹਾਡੇ ਨਵੇਂ ਘਰ 'ਚ, ਚੱਲ ਚੱਲ ਚੱਲ। ਆਹ ਤਾਂ ਚਿੱਟੀਆਂ ਦੀ ਭੈਣ ਆ ਬਈ, ਠੀਕ ਹੈ। ਤੇ ਆਹ ਸ਼ਾਹ ਕੀ ਕਬੂਤਰੀ ਹੋਰ ਹੈ, ਉਹ ਕਬੂਤਰੀ ਚਿੱਟੀਆਂ ਦੀ ਭੈਣ ਹੈ, ਜਿਹੜਾ ਟੈਂਕੀ ਤੇ ਨਹੀਂ ਮਰਿਆ ਸੀਗਾ ਉਦੋਂ ਅਗਲੀ ਝੋਲੀ ਦੀ ਆ ਉਹ, ਠੀਕ ਆ ਕਿ ਨਹੀਂ। ਤੇ ਚਲੋ ਹੁਣ ਬੱਚੇ ਬੁੱਚੇ ਪਾਲਦੇ ਨੇ ਆਪਾਂ ਨੂੰ ਉਹੀ ਬਹੁਤ ਆ। ਤੇ ਇੱਧਰ ਬਈ ਖੁੱਡਾਂ 'ਚ ਤਿੰਨ ਬੱਚੇ ਰਹਿ ਗਏ ਸਿਰਫ ਜਿਨ੍ਹਾਂ ਦੇ ਠੱਲਾਂ ਨਹੀਂ ਪਾਈਆਂ। ਪਹਿਲਾਂ ਛੋਟੇ ਸੀਗੇ ਹਨਾ ਉਦੋਂ, ਤੇ ਹੁਣ ਕਾਫੀ ਵੱਡੇ ਹੋਏ ਪਏ ਹੁਣ ਤਾਂ। ਇੱਕ ਤਾਂ ਉਹ ਜੋੜੀ ਦਾ ਟੂਸੇ ਟੌਰੀ ਵਾਲੀ ਨਾਲ ਦਾ ਹਨਾ, ਉਹਨਾਂ ਦਾ ਭੈਣ ਭਰਾ ਬਣੂਗਾ। ਤੇ ਦੋ ਕੁ ਬੱਚੇ ਇੱਧਰ ਆਪਣੇ, ਉਹ ਰੱਤੀ ਦੀ ਮਾਂ ਦੀ ਭੈਣ ਦੇ ਹਨਾ। ਇੱਕ ਬੱਚੇ ਤਾਂ ਪਾਤੀ ਬਈ ਠੱਲ ਆਪਾਂ, ਠੀਕ ਹੈ। ਇਹ ਹੈ ਟੂਸੇ ਟੌਰੀ ਵਾਲੀ ਨਾਲ ਦਾ ਬਣੂਗਾ, ਜਿਹੜੀ ਦਾਨ ਸਿੰਘ ਵਾਲੀ ਛੱਡੀ ਸੀਗੀ। ਤੇ ਇੱਕ ਇਹ ਹੈ, ਤੇ ਬਸ ਦੋ ਹੀ ਹੋਰ ਕਢਾਉਣੇ ਇਹਨਾਂ ਦੇ, ਬਾਹਲੇ ਨਹੀਂ ਕਢਾਉਣੇ, ਠੀਕ ਹੈ। ਇੱਕ ਸੌ ਪਚਵੰਜਾ ਨੰਬਰ ਠੱਲ ਪਾ ਦਈਏ ਇਹਦੇ। ਓਕੇ ਹੋਈ ਰਿਪੋਰਟ। ਲਓ ਜੀ, ਤੇ ਇਹ ਹੈ ਇਹਦੇ ਉਹ ਆ ਮਾਂ ਪਿਓ ਹਨਾ, ਉਹ ਬਾਅਦ ਚ ਡਿਟੇਲ ਚ ਸ਼ੌਂਕ ਕਰਾਵਾਂਗੇ। ਤੇ ਇੱਧਰ ਦੋਵੇਂ ਬੱਚਿਆਂ ਦੇ ਵੀ ਪਾ ਦੀਆਂ ਠੱਲਾਂ, ਠੀਕ ਹੈ ਕਿ ਨਹੀਂ। ਇਹਦਾ ਪੈਰ ਟੇਢਾ ਕਿਵੇਂ ਲੱਗਦਾ ਇੱਕ ਯਾਰ ਮੈਨੂੰ, ਕਿ ਨਹੀਂ ਨਹੀਂ ਵੈਸੇ ਹੀ ਲੱਗਦਾ, ਠੀਕ ਹੈ। ਇੱਕ ਤਾਂ ਆਹ ਪਾਤੀ ਆ ਦੇਖੋ ਇੱਕ ਸੌ ਚੁਰੰਜਾ ਨੰਬਰ, ਠੀਕ ਹੈ ਇਹਦੇ। ਤੇ ਇਹਦੇ ਭਰਾ ਦੇ ਪਾਤੀ ਜੀ ਆਪਾਂ, ਇੱਕ ਮਿੰਟ, ਇੱਕ ਸੌ ਇੱਕ ਸੌ ਤਰਵੰਜਾ, ਇੱਕ ਸੌ ਤਰਵੰਜਾ, ਚੁਰੰਜਾ ਨੰਬਰ ਠੱਲਾਂ ਇਹ ਸ਼ੇਰਾਂ ਦੇ ਪਾਤੀਆਂ। ਹਾਂ ਹੁਣ ਸਹੀ ਆ ਬਈ, ਪਹਿਲਾਂ ਪਤਾ ਨਹੀਂ ਕੀ ਹੋਇਆ ਸੀਗਾ, ਠੀਕ ਹੈ ਕਿ ਨਹੀਂ। ਤੇ ਇਹਨਾਂ ਦੇ ਤਾਂ ਪਾਂਗਾ ਨਾ, ਆਏ ਹਾਏ ਕਹਿੰਦੇ ਰੱਤੀ ਟੂ ਵੀ ਆਊਗੀ ਮੇਰੇ ਵੀਰੋ, ਜਲਦੀ ਰੱਤੀ ਟੂ ਵੀ ਦਿਖਾਉਣੀ ਹੈ। ਗੁਲਾਬੀ ਬਗਲ ਸੇਮ ਕਰਾਂਗੇ, ਉਹਦੀ ਭੈਣ ਆ ਰਹੀ ਹੈ ਐਤਕੀ। ਲਾਈਟ ਆ ਗਈ ਤੇ ਨਾਲ ਦੀ ਨਾਲ ਮਿਊਜ਼ਿਕ ਵੀ ਚੱਲ ਪਈ ਜਗਦੀਪ ਦੇ। ਤੇ ਬੱਚਿਆਂ ਨੂੰ ਲਾਈਕ ਕਰਦੇ ਅੰਦਰ ਬਈ, ਬਹੁਤ ਟਾਈਮ ਹੋ ਗਿਆ ਬੱਚਿਆਂ ਨੂੰ ਬੈਠਿਆਂ ਨੂੰ। ਬੱਚੇ ਵੀ ਦੋਵੇਂ ਆ ਗਏ ਜਾਲ ਅੰਦਰ, ਤੇ ਇਹਨਾਂ ਨੂੰ ਵੀ ਚੱਕ ਕੇ ਲੈ ਚਲੇ ਬਈ ਉਧਰ ਜਾਲ ਚ ਅੰਦਰਲੇ ਪਾਸੇ। ਫਿਰ ਇੱਥੋਂ ਫੜਨੇ ਔਖੇ ਨਹੀਂ ਤਾਂ ਇੱਥੇ ਬੈਠੇ ਰਹਿਣੇ ਯਾਰ ਇਹ। ਚਲੋ ਜੀ, ਤੇ ਹੱਥ ਵਾਲੇ ਬੱਚੇ ਦੀ ਟ੍ਰੇਨਿੰਗ ਲਾਉਣ ਆ ਜਾਂਦੇ ਮੈਂ ਐਂਡ ਮਾਈ ਸਾਥੀ ਜਗਦੀਪ। ਤੇ ਅੱਜ ਟਾਈਮ ਨਾਲ ਹੀ ਚੱਲਿਆ, ਮੁੜ ਕੇ ਹਨੇਰਾ ਹੋ ਜਾਂਦਾ। ਮਾੜੀ ਚੋਕ ਚਾਕ ਲਾ ਲਾ ਇਹਦੀ, ਮੋਟਰਸਾਈਕਲ ਵੱਡਿਆ ਸਮਝਿਆ ਕਰ, ਮੀਂਹ ਪੈ ਕੇ ਨਾ ਠਰ ਜਾਂਦਾ ਇੰਨੇ ਚਿਰ ਚ।
ਤੇਲ ਵਾਧੂ, ਇਹ ਚ ਨਹੀਂ ਤੇਲ ਮੁੱਕਦਾ। ਜਿੱਦਣ ਇਹ ਚ ਤੇਲ ਮੁੱਕ ਗਿਆ, ਬਸ ਉਹਦਨ ਇਹਨੂੰ ਸਿੱਟ ਆਵਾਂਗੇ ਕਿਸੇ ਪਾਸੇ। ਤੇ ਚਲੋ ਚੱਲਦੇ ਆ, ਇਹ ਇੱਕ ਦੋ ਹੀ ਵੱਜਿਆ ਮੇਰੇ ਹਿਸਾਬ ਨਾਲ, ਤੇ ਮੈਂ ਕਿਹਾ ਵੀ ਟਾਈਮ ਨਾਲ ਹੀ ਬੱਚੇ ਦੀ ਟ੍ਰੇਨਿੰਗ ਲਵਾ ਲਿਆ ਗਏ ਹਨਾ। ਤੇ ਐਤਕੀ ਅੱਜ ਇਹਨੂੰ ਖੇਤ ਨਹੀਂ, ਅੱਜ ਇਹਨੂੰ ਸੜਕ ਤੇ ਲੈ ਕੇ ਚੱਲਦੇ ਆ, ਸੁੰਨੀ ਸੜਕ ਤੇ, ਠੀਕ ਹੈ ਕਿ ਨਹੀਂ? ਕੋਈ ਨਾ ਲੱਗੀ ਰਹਿਣ ਦੇ, ਕਰਾਂ ਬਾਹਰ ਕੱਢ ਲਾ, ਬਾਅਦ ਚ ਬੰਦ ਕਰ ਲਾਂਗੇ। ਲਓ ਜੀ, ਛੱਡ ਲਿਆ ਚੋਬਰ ਨੂੰ ਖੁੱਲਾ ਮੋਢੇ ਤੇ, ਤੇ ਆ ਚੁੱਕੇ ਨਵੇਂ ਰੋਡ ਤੇ ਬਾਵੇ। ਉਹ ਪਿੰਡ ਤੋਂ ਬਿਲਕੁਲ ਦੂਰ, ਪਿੰਡ ਪਿੱਛੇ ਰਹਿ ਗਿਆ, ਤੇ ਗਾਂਹ ਜਾ ਕੇ ਡਾਵਾਂਗੇ ਉਹਨੂੰ। ਬਸ ਇੱਕ ਗੱਲ ਮਾੜੀ ਹੈ ਯਾਰ, ਇੱਥੇ ਤਾਰਾਂ ਯਾਰ ਆ ਸੜਕ ਦੇ ਨਾਲ ਨਾਲ ਉੱਤੇ ਉੱਤੇ, ਉਹ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਸ ਇੱਕ ਜਦੋਂ ਕੋਈ ਨਾ ਆਉਂਦਾ ਹੋਇਆ ਉਦੋਂ ਛੱਡਾਂਗੇ ਉਹਨੂੰ ਜਮਾਂ, ਕੋਈ ਆਸ ਪਿੱਛੇ ਨਾ ਅੱਗੇ ਮੋਟਰਸਾਈਕਲ ਆਉਂਦਾ ਹੋਇਆ ਉਦੋਂ ਡਾਵਾਂਗੇ ਉਹਨੂੰ ਬਰੋਬਰ ਬਰੋਬਰ, ਠੀਕ ਹੈ ਕਿ ਨਹੀਂ? ਵੇਖਾਂਗੇ ਕਿਹੜਾ ਵੀਡੀਓ ਨਹੀਂ ਬਣਾਉਂਦੇ, ਵੀਡੀਓ ਦੇ ਚੱਕਰਾਂ 'ਚ ਕਈ ਐਵੇਂ ਬੱਚਾ ਪਾਸੇ ਪੂਸੇ ਨਾ ਪਏ। ਹਾਂਜੀ ਮੇਰੇ ਵੀਰੋ, ਅੱਜ ਵੀ ਉਹੀ ਕੰਮ ਹੋ ਗਿਆ। ਬੱਚਾ ਵੀ ਬਹੁਤ ਜ਼ਿਆਦਾ ਸੋਹਣਾ ਨਾਲ ਨਾਲ ਉੱਡਿਆ ਆਈ ਜਾਂਦਾ ਸੀਗਾ, ਘੱਟੋ ਘੱਟ ਮੈਨੂੰ ਲੱਗਦਾ ਵੀ ਅੱਧਾ ਕਿੱਲਾ ਕਿੱਲਾ ਵਾੜ ਨਾਲ ਨਾਲ ਉੱਡਿਆ ਵਧੀਆ ਹਨਾ। ਤੇ ਹੋ ਤਾਂ ਨਾ ਤਾਰ ਇੱਕ ਨੀਵੀਂ ਆ ਸਾਹਮਣੇ, ਉਹ ਦੇਖੋ ਉਹ ਕਾਲੀ ਤਾਰ ਨੀ ਜਿਹੜੀ ਕੇਬਲ ਜੀ ਦੀਂਦੀ, ਤੇ ਨੀਵਾਂ ਸੀਗਾ, ਉਹਦੇ 'ਚ ਵੱਜਿਆ ਪਤੰਦਰ ਦਾ, ਉਹਦੇ 'ਚ ਵੱਜ ਕੇ ਸੀ ਗਾਂਹ ਟੱਪ ਕੇ ਪੁੱਠਾ ਮੁੜ ਕੇ ਆ ਕੇ ਤੇ ਆਹ ਤਾਰ ਤੇ ਬਹਿ ਗਿਆ ਇੱਥੇ। ਚਲੋ ਕੋਈ ਨਾ, ਇੱਕ ਵਾਰੀ ਬਾਅਦ ਥੱਲੇ ਲਾ ਲਗੇ, ਉਦੋਂ ਬਾਅਦ ਫਿਰ ਲੈ ਚੱਲਾਂਗੇ ਪਿੰਡ ਹਨਾ ਇਹਨੂੰ। ਤੇ ਵਧੀਆ ਨਾਲ ਨਾਲ ਤੁਰਿਆ ਦਾ ਮੋਟਰਸਾਈਕਲ ਦੇ ਸਿਰਾ ਠੱਪੇ ਮਾਰਦਾ ਨਜ਼ਾਰੇ ਨਾਲ। ਬਸ ਇੱਕ ਵਾਰੀ ਹੁਣ ਥੱਲੇ ਲਾਈਏ, ਫੇਰ ਤੁਹਾਨੂੰ ਛੱਡ ਕੇ ਵਿਖਾਵਾਂਗੇ ਉਹਨੂੰ। ਤੇ ਬੱਚਾ ਲਾ ਲਿਆ ਵੀ ਆਪਣਾ ਤਾਰ ਤੋਂ, ਤੇ ਹੁਣ ਤੁਹਾਨੂੰ ਛੱਡ ਕੇ ਵਿਖਾਉਣੇ ਆ। ਲੈ ਸਪੀਡ ਮੰਨ ਲਾ ਚਾਲੀ ਕਿਤੇ ਚੰਗਾ ਇਹਦੀ।
ਜਾਂਦੇ।
ਆਇਆ ਪੁੱਤ, ਚੱਲ ਪਾਲਾ ਗੇਅਰ ਗੂਰ।
ਇੱਥੇ ਸਹੀ ਹੈ।
ਹੈਂ, ਬਣਾ ਲਾ ਬਣਾ ਲਾ, ਸਪੀਡ ਬਣਾ ਲਾ, ਹੋਰ ਕਰ ਲਾ, ਹੋਰ ਕਰ ਲਾ। ਆਇਆ ਆਇਆ ਆਇਆ, ਹੋਰ ਕਰ ਲਾ, ਹੋਰ ਕਰ ਲਾ। ਆਇਆ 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 ਆਇਆ, ਤੋਰਾ ਤੋਰ ਲਾ, ਤੋਰ ਲਾ, ਤੋਰ ਲਾ, ਤੋਰ ਲਾ, ਤੋਰ ਲਾ। ਆਇਆ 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 ਆਇਆ, ਹੌਲੀ ਕਰ ਲਾ। ਆਇਆ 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 ਆਇਆ, ਹੌਲੀ ਕਰ ਲਾ। ਆਇਆ ਇਹਨਾਂ ਤੋਂ ਆਇਆ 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 ਆਇਆ, ਰੋਕ ਲਾ, ਹੌਲੀ ਕਰ। ਆਇਆ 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 ਆਇਆ, ਹੌਲੀ ਕਰ।
ਚੱਲਾਂ।
ਆਇਆ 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 ਆ ਕੋਈ ਨਾ, ਬਹਿ ਜਾਣ ਦੇ ਪੈਂਦੇ ਆ।
ਦੀ ਉੱਡ ਦੇ ਮੱਕਣਾ।
ਆਇਆ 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 ਆਇਆ, ਜ਼ਰਾ ਲਾ ਦੀ ਨਾ ਓਏ।
ਫੜਾ ਦਾ ਸੀ।
ਜ਼ਰਾ ਲਾ ਆਉਂਦਾ ਨਾ ਸਿਰਾ ਨਾ ਚੀਜ਼ ਨਾਲ ਨਾਲ ਉੱਡਣ ਵਾਲਾ ਕੰਮ ਥੋੜਾ ਕੱਚਾ ਹਜੇ, ਥੋੜਾ ਟ੍ਰੇਨਿੰਗ ਟਰੂਨਿੰਗ ਤੋਂ ਬਾਅਦ ਪੱਕਾ ਹੋ ਜਾਣਾ ਬਾਬੇ ਹੁਣ ਵਧੀਆ। ਇਹ ਰੋਜ਼ ਕਰਾਉਣੀ ਪੈ ਮੇਰੇ ਕਹਿੰਦਾ ਸੜਕ ਨੇ ਤਾਂ ਤਾਰਾਂ ਤੂਰਾਂ ਤੇ ਦਰਖਤ, ਉਹ ਕੰਮ ਵਾਲਾ ਗਲਤ ਹੈ ਥੋੜਾ ਜਿਹਾ। ਹਾਂਜੀ ਮੇਰੇ ਵੀਰੋ, ਆ ਗਏ ਆ ਜੀ ਘਰੇ ਬੱਚੇ ਨੂੰ ਲੈ ਕੇ ਸੇਫਲੀ। ਦੋ ਤਿੰਨ ਵਾਰੀ ਵਧੀਆ ਉੱਡ ਉੱਡ ਕੇ ਮੋਟਰਸਾਈਕਲ ਨਾਲ ਨਾਲ ਆਇਆ, ਸਿਰਾ ਲਾਈ ਆ ਚੋਬਰ ਨੇ, ਚਿੱਤ ਖੁਸ਼ ਕਰਤਾ। ਇਸੇ ਬਾਅਦ ਵੀ ਹੁਣ ਸਟਿੰਗ ਦੀ ਪਾਰਟੀ ਚੱਲੂਗੀ ਇੱਥੇ, ਵੇਖੀ ਜਾਇਓ, ਪੀ ਕੇ ਹੋਵਾਂਗੇ ਓਵਰ। ਇਹਨੂੰ ਤਾੜ ਦਈਏ ਬਰੋਏ ਦੇ ਉਹਦੇ ਚ ਰੂਮ ਚ। ਚੱਲ ਪੁੱਤ, ਚੱਲ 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 ਅੰਦਰ ਚੱਲ ਚੱਲ ਚੱਲ। ਹਾਂ, ਹੁਣ ਤਾਂ ਸਿਆਣੇ ਬੱਚੇ ਨੂੰ ਪਤਾ ਲੱਗ ਗਿਆ, ਬਾਹਰ ਬਾਹਲੀ ਪਕਾਈ ਕਰਾਉਂਦੇ ਆ। ਆ ਕੇ ਪਾਣੀ ਪੂਣੀ ਵੀ ਪਿਆਵਾਂਗੇ ਉਹਨੂੰ ਤੇ ਦਾਣੇ ਦੁਣੇ ਵੀ ਖਵਾਵਾਂਗੇ ਉਹਨੂੰ। ਲੈ ਲਈਆਂ ਦੋ ਬੀਰਾਂ ਤੇ ਦੋ ਪੈਟਕ ਭਾਈ ਕੁਲਕਲੇ ਤੇ ਲੇਦ, ਠੀਕ ਹੈ। ਹੁਣ ਤੱਲਿਆਂ ਢਾਲ ਨੂੰ ਭਾਈ। ਹਾਂਜੀ ਮੇਰੇ ਵੀਰੋ, ਪਹੁੰਚ ਗਈ। ਇਹਦੇ ਪੱਟੀ ਨਹੀਂ ਆਂਦੀ, ਕੀ ਗੱਲ ਹੋ ਗਈ?
ਦੰਦ ਚਾਹੀਦੇ।
ਹੂੰ, ਦੰਦ ਕਿਹੜੇ ਦੰਦ ਚਾਹੀਦੇ ਆ?
ਬਹੁਤ ਕੋਲਗੇਟ।
ਕੋਲਗੇਟ ਵਾਲੇ। ਓਕੇ ਬ్రో, ਬਸ ਖਾਈਏ ਪੀਏ ਐਸ਼ ਕਰੀਏ, ਆਹੀ ਕੁਛ ਹੈ ਪੱਲੇ ਸਾਡੇ, ਹੋਰ ਕੁਛ ਨਹੀਂ ਮੇਰੇ ਵੀਰੋ। ਲਿਆ ਜੀ ਸਾਡਾ ਡਾਕਟਰ ਏ ਵਿਛੋੜਾ ਪਾ ਗਿਆ ਵੇ, ਬਾਏ ਕਰ ਜਾ, ਜਾਂਦਾ ਜਾਂਦਾ ਤੇਰੀ ਬਾਹਲੀ ਘੈਂਟ ਵੀਡੀਓ ਬਣੀ ਜਾਂਦੀ ਐ। ਮਹੀਨੇ ਬਾਅਦ। ਓਕੇ ਲਓ ਜੀ, ਡਾਕਟਰ ਸਾਹਿਬ ਮਹੀਨੇ ਤੋਂ ਇੱਕ ਦਿਨ ਆ ਕੇ ਜਾਂਦੇ ਸਿਰਫ ਆਪਣੇ ਕੋਲ, ਠੀਕ ਹੈ ਕਿ ਨਹੀਂ? ਤੇ ਚਲੋ ਕੋਈ ਗੱਲ ਨਹੀਂ ਬ్రో, ਬਸ ਉੱਠੀਏ ਬਾਬਿਓ, ਐਂ ਤਾਂ ਨਹੀਂ ਪੂਰੀ ਪੈਣੀ ਭਾਈ। ਕੁਛ ਬੱਚੇ ਜੇ ਨੋਟ ਕਰਨ ਵਾਲੇ ਸੀ ਕਾਪੀ ਤੇ ਹਨਾ, ਪਹਿਲੇ ਨੰਬਰ ਤੇ ਤਾਂ ਆਪਾਂ ਉਹ ਕਰਕੇ ਮੁੜ ਕੇ ਐਵੇਂ ਭੁੱਲ ਜਾਂਗੇ। ਓਕੇ ਰਿਪੋਰਟ ਜੀ ਕਰਤੇ ਦੋਵੇਂ ਬੱਚੇ ਨੋਟ ਜਿਨ੍ਹਾਂ ਦੇ ਠੱਲਾਂ ਪਾਈਆਂ। ਤੇ ਆਪਣੀ ਇੱਕ ਮਿੰਟ ਰੁਕੋ, ਖੜ ਜਾਓ ਖੜ ਜਾਓ ਤੁਸੀਂ, ਐ ਨਾ ਕੋ ਕੈਮਰਾ ਬਲੈਕ ਹੋ ਗਿਆ, ਰੱਖਿਆ ਸੀ ਬੈੱਡਾਂ ਤੇ। ਤੇ ਸਾਂਭ ਦੀ ਕਾਪੀ ਭਾਈ ਲਾ ਦੀ ਉਹਨੂੰ ਲੌਕ, ਇਧਰੋਂ ਚੱਕ ਲਈਏ ਏਅਰਪੋਰਟਸ ਦੀ ਡੱਬੀ ਤੇ ਪੱਖਾ ਕਰ ਦਈਏ ਭਾਈ ਬੰਦ। ਹੁਣ ਚੱਲੇ ਆਪਾਂ ਘਰ ਨੂੰ। ਤੇ ਬਾਹਰ ਮੌਸਮ ਇੱਕ ਨੰਬਰ ਹੈ, ਬਹੁਤ ਵਧੀਆ। ਬਸ ਜਦੋਂ ਆਏ ਹੁਣ ਚਾਹ ਪੀ ਕੇ ਤੇ ਜਿਹੜੇ ਦੋ ਬੱਚੇ ਆ ਉਹਨੂੰ ਫੇਰ ਬਾਹਰ ਕੱਢਾਂਗੇ ਇੱਕ ਵਾਰੀ ਹਨਾ, ਤੇ ਚੰਗੀ ਟ੍ਰੇਨਿੰਗ ਲਵਾਵਾਂਗੇ ਉਹਦੀ, ਮਾੜੇ ਮੋਟੇ ਡਾ ਡੂ ਕੇ ਵੀ ਬਾਵਾਂਗੇ, ਫੇਰ ਹੀ ਘਰ ਦਾ ਛਤਰੀ ਦਾ ਪਤਾ ਲੱਗੂ ਉਹਨੂੰ। ਬੈਠਿਆਂ ਦਾ ਬੈਠਣ ਨੂੰ ਤਾਂ ਕੀ ਪਤਾ ਯਾਰ, ਜਿੰਨਾ ਟਾਈਮ ਡਾਰੀ ਨਹੀਂ ਮਾਰ ਕੇ ਆਉਂਦੇ ਉਹਨਾਂ ਟਾਈਮ ਨਹੀਂ ਪੱਕੇ ਹੁੰਦੇ ਇਹ। It's T time ਮੇਰੇ ਵੀਰੋ, ਚਾਹ ਵੀ ਲੈ ਕੇ ਆ ਚੁੱਕੇ ਆ। ਤੇ ਬਈ ਲੋਕਾਂ ਦੀ ਬੜੀ ਡਿਮਾਂਡ ਆਈ ਹੈ ਵੀ ਕਬੂਤਰਾਂ ਦਾ ਸ਼ੌਂਕ ਕਰਾਇਆ ਜਾਵੇ। ਇੰਨੇ ਜ਼ਿਆਦਾ ਕਮੈਂਟ ਵੀਡੀਓ ਥੱਲੇ, ਇੰਨੇ ਜ਼ਿਆਦਾ ਕਮੈਂਟ ਉਧਰਲੇ ਕਬੂਤਰਾਂ ਦਾ, ਸੱਤਰ ਕਮੈਂਟ ਆ ਗਏ, ਵਿੱਚ ਕਈ ਕਮੈਂਟ ਕਰੀ ਜਾਂਦੇ ਆ ਬਾਈ ਇਹ ਮਾਨ ਦੀ ਛੱਤ ਹੈ।
ਅਮਰ ਮਾਨਾ ਦੀ ਹੈ।
ਮਾਨ ਅਮਰ ਵੀ ਨਹੀਂ ਮਾਨ, ਬਾਈ ਇਹ ਮਾਨ ਦੇ ਕਬੂਤਰ ਹੈ, ਬਾਈ ਇਹ ਮਾਨ ਦਾ ਘਰ ਹੈ, ਸਾਰੇ ਹੀ ਪੁੱਛੀ ਜਾਂਦੇ ਆ।
ਅਮਰ ਮਾਨਾ, ਅਮਰ ਮਾਨਾ ਦੇ ਹੈ।
ਮੈਂ ਕਿਹਾ ਮੈਂ ਪਹਿਲਾਂ ਤਾਂ ਮੈਂ ਕਿਹਾ ਕੌਣ ਮਾਨ, ਅੰਬੀ ਆ ਸਾਡਾ ਤਾਂ, ਉਹ ਕਿਹੜਾ ਮਾਨ ਮੂਣ ਅਮਰ ਮਾਨ, ਠੀਕ ਹੈ ਕਿ ਨਹੀਂ?
ਅਮਰ ਮਾਨਾ, ਅਮਰ ਮਾਨ।
ਕੋਈ ਨਾ ਕਰਾ ਦਾਂਗੇ ਵਿਹਲੇ ਜਿਹੇ ਹੋ ਕੇ, ਕੋਈ ਚੱਕਰ ਨਹੀਂ, ਲੈ ਚੱਲਾਂਗੇ। ਦੇਖ ਲਓ ਉਧਰ ਦੇ ਕਬੂਤਰ ਵੀ ਲਿਓ ਨਜ਼ਾਰਾ ਜੀ। ਕਹਿੰਦੇ ਹੋ ਗਿਆ ਕੰਮ ਟੇਢਾ। ਦੂਰੀ ਵਾਰ ਬੱਚੇ ਬਾਹਰ ਬਹਾਉਣ ਦੀ ਕਰ ਰਹੇ ਸੀ ਕੋਸ਼ਿਸ਼, ਜਿਹੜੇ ਤੁਹਾਨੂੰ ਪਤਾ ਹੀ ਹੈ ਅਣਜਕੇ ਆ, ਜਿਹੜੇ ਅਲਵੇ ਆ, ਜਮਾਂ ਨਹੀਂ ਅੱਡੇ ਲੱਗਦੇ, ਉਹਨਾਂ ਨੇ ਆਪਦੀ ਕਰਤੂਤ ਵਿਖਾਉਣੀ ਹੁੰਦੀ ਤੇ ਦਿਖਾਤੀ। ਹੋ ਬੈਗਾ ਸਾਹਮਣੇ ਜਾ ਕੇ, ਇੱਕ ਆ ਬੈਠਾ ਨੇੜੇ ਹੀ ਬੈਠਾ, ਚੱਲ ਇਹਦਾ ਤਾਂ ਸਰ ਜੂਗਾ, ਕੋਈ ਗੱਲ ਨਹੀਂ। ਹੋ ਉਹਦਾ ਥੋੜਾ ਜਿਹਾ ਔਖਾ ਹੈ, ਜਾਂ ਤਾਂ ਰਾਤ ਤੱਕ ਬੈਠਾ ਰਹੇ, ਰਾਤ ਨੂੰ ਮੈਂ ਫੜ ਲਿਆਉਂਗਾ ਉੱਥੋਂ ਬੈਟਰੀ ਬੂਟਰੀ ਮਾਰ ਕੇ, ਤੇ ਨਹੀਂ ਫਿਰ ਹੁਣੇ ਹੀ ਕੋਈ ਹੱਲ ਕਰ ਗਏ ਇਹਦਾ। ਛਤਰੀ ਤੇ ਆਏ ਤਾਂ ਬਾਹਲੀ ਸੋਹਣੀ ਗੱਲ ਹੈ, ਉਹਦੇ ਵਰਗੇ ਤਾਂ ਰੀਸ ਹੀ ਨਹੀਂ ਕੋਈ। ਜੀ ਮੇਰੇ ਵੀਰੋ, ਇਧਰਲੇ ਖੁੱਡਾਂ 'ਚ ਪਾਤਾ ਦਾਣਾ ਪਾਣੀ ਭਾਈ। ਵੀਡੀਓ ਜੀ ਬਣਾਈ ਨਹੀਂ, ਬਣਾਉਣ ਦਾ ਜੀ ਨਹੀਂ ਕੀਤਾ, ਕਿਉਂਕਿ ਬੱਚਾ ਉਹ ਬੈਠਾ ਸਾਹਮਣੇ, ਜਿੰਨਾ ਜਿੰਨਾ ਟਾਈਮ ਉਹ ਉੱਥੇ ਹੈ ਉਹਨਾਂ ਟਾਈਮ ਗੱਲਾਂ ਜਿਹੀਆਂ ਆਉਂਦੀਆਂ ਨਹੀਂ ਕਰਾਂ, ਠੀਕ ਹੈ ਕਿ ਨਹੀਂ? ਤੇ ਬਾਕੀ ਕੋਈ ਦਿੱਕਤ ਨਹੀਂ, ਦਾਣੇ ਪਾਣੀ ਪਾ ਤਾ ਇੱਧਰ ਦੋਵੇਂ ਖੁੱਡਿਆਂ 'ਚ, ਠੀਕ ਹੈ। ਤੇ ਬ- ਸਿਰਫ ਬੈਠਕ ਵਾਲੇ ਰਹਿ ਗਏ, ਕੋਈ ਦਿੱਕਤ ਨਹੀਂ, ਉਹਨਾਂ ਕੋਲ ਤਾਂ ਲਾਈਟ ਲੱਗਾ, ਉਹਨੂੰ ਤਾਂ ਰਾਤ ਨੂੰ ਵੀ ਪਾ ਦਿਆਂਗੇ ਆਪਾਂ। ਤੇ ਆਪਣਾ ਹੱਥ ਵਾਲਾ ਬੱਚਾ ਵੀ ਛਤਰੀ ਤੇ ਬੈਠਾ ਸਾਹਮਣੇ, ਤੇ ਦੂਜਾ ਬੱਚਾ ਸੀ ਜਿਹੜਾ ਉਹ ਇਧਰ ਤਾੜਤਾ ਆਪਾਂ, ਉਹ ਬੈਠਾ ਸਾਹਮਣੇ, ਉਹ ਅੰਦਰ ਵੜ ਗਿਆ ਸੀ ਜਾਲ ਦੇ। ਤੇ ਬਸ ਉਹਦੇ ਤੇ ਨਿਗਾਹ, ਜਾਂ ਤਾਂ ਬੈਠਾ ਰਹੇ ਉੱਥੇ ਤੇ ਜਾਂ ਉੱਥੋਂ ਉੱਡ ਕੇ ਛਤਰੀ ਤੇ ਆ ਜਾਏ, ਬਸ ਦੋ ਕੰਮ ਹੀ ਆ ਉਹਦੇ ਕੋਲੇ। ਹਾਂਜੀ ਉਸਤਾਦ ਜੀ ਵੀ ਲੰਘ ਸਕੂਟਰੀ ਲੈ ਕੇ ਈ ਬਾਈਕ।
ਉਹ ਬੈਠਾ
ਚੋਬਰਾ ਕਿੱਥੇ ਬੈਠਾ? ਓ ਮਾਈ ਗॉड, ਬੱਚਾ ਹੋ ਬੈਠਾ ਬਾਬੇ ਉਹ। ਰਾਤ ਨੂੰ ਸਕੀਮ ਪਾਉਣੀ ਪਊਗੀ, ਪਤਾ ਨਹੀਂ ਤੁਹਾਨੂੰ ਦੀਂਦਾ ਕਿ ਨਹੀਂ।
ਦੀਨਾ ਦੀਨਾ ਉਹ ਬੈਠਾ।
ਹੋ ਰਿਹਾ ਹੋ ਰਿਹਾ ਹੋ ਬੈਠਾ, ਚਲੋ ਕੋਈ ਗੱਲ ਨਹੀਂ, ਡਟੇ ਹੋਏ ਆ ਬਈ ਇਹਨਾਂ ਨੇ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਹਾਂ, ਇਹਨਾਂ ਨੇ ਕਰਤੂਤ ਵਿਖਾ ਦੀ ਆਪਦੇ ਲਈ, ਮੈਨੂੰ ਪਤਾ ਹੀ ਹੈ ਇਹ
ਮੈਂ ਤੈਨੂੰ ਤਾਂ ਹੀ ਆਖਤਾ, ਮੈਂ ਉਹਦੇ ਨਾਲ ਦਾ ਇਹ।
ਜਿਹੜੀ। ਹਾਂ, ਬੱਚੀ ਨੇ ਪਛਾਣ ਲਿਆ ਕੇ ਕਹਿੰਦਾ ਇਹ ਗੁਲਾਬੀ ਬਗਲ ਵਾਲਿਆਂ ਚੋਂ? ਮੈਂ ਕਿਹਾ ਹਾਂ। ਕਹਿੰਦਾ ਉਹੀ ਇੰਨਾ ਕਤਿੱਤ ਕਰਦਾ, ਹੋਰ ਕੋਈ ਨਹੀਂ। ਸੱਚ ਸੱਚੀ ਕੋਈ ਵੀ ਬੱਚਾ ਐਂ ਕਰਦਾ। ਚੌਂਹਠ ਸੌ ਵਾਲੀ ਜੋੜੀ ਦੇ ਬੱਚਿਆਂ ਦੀ ਇੱਕ ਗੱਲ ਮਾੜੀ ਆ, ਅੱਡੇ ਨਹੀਂ ਲੱਗਦੇ ਬਸ ਉਹ, ਠੀਕ ਹੈ ਕਿ ਨਹੀਂ? ਤੇ ਜਦੋਂ ਲੱਗ ਜਾਣ ਉਦੋਂ ਬਾਅਦ ਤੁਹਾਨੂੰ ਪਤਾ ਹੀ ਹੈ ਫਿਰ ਕੀ ਕਰਦੇ ਹੁੰਦੇ ਆ। ਚਲੋ ਭਾਈ, ਇਧਰ ਆਪਣੇ ਬੈਠ ਕੱਲ ਨੂੰ ਹੀ ਪਾਈਏ। ਛੱਡੋ ਪਹਿਲਾਂ ਤਾਂ ਲਾਈਟਾਂ ਜੀ ਅੰਦਰਲੀਆਂ ਤੇ ਬਾਹਰਲੀਆਂ ਦੋਵੇਂ, ਤੇ ਆਹ ਪਾਣੀ ਵਾਲੀ ਬਕਟ ਫੜ ਲਓ, ਆਹ ਮੈਨੂੰ ਫੜਾ ਦਿਓ, ਠੀਕ ਹੈ? ਹਾਂਜੀ, ਬਕਟ ਉਹ ਫਿਰ ਆਪਾਂ ਦੂਜਿਆਂ ਨੂੰ ਥੋੜੇ ਜਿਹੇ ਐਜੂਕੇਟਡ ਪਰਸਨ ਆ।
ਉਹ ਉੱਥੇ ਬਹਿੰਦੀ ਆ ਮੇਰੀ ਭੁੱਗੀ, ਉੱਥੇ ਬਹਿੰਦੀ ਆ ਮੇਰੀ ਭੁੱਗੀ।
ਅੱਛਾ, ਤੇ ਬਸ ਇਹਨਾਂ ਨੂੰ ਇੰਨਾ ਕੁ ਤਾਂ। ਲਓ ਜੀ, ਓਕੇ ਹੋ ਗਈ ਰਿਪੋਰਟ।
ਪਾ ਦੋ ਉਸਤਾਦ ਜੀ ਵਾਟਰ। ਉਹ ਤੇਰੀ
ਲਓ ਜੀ, ਵਾਟਰ ਪਾ ਦੇ ਛੇਤੀ ਛੇਤੀ। ਫਿਰ ਇਹ ਤੋਂ ਬਾਅਦ ਬੱਚਾ ਫੜ ਕੇ ਲਿਆਉਣਾ ਭਾਈ ਆਪਾਂ ਬੈਟਰੀ ਨਾਲ। ਹਾਂ, ਉਹ ਆਪਦੀ ਕਰਤੂਤ ਦੇ ਮਾਲਕ ਹੈ ਤੇ ਆਪਾਂ ਨੂੰ ਫਿਰ ਉਹਨਾਂ ਦੇ ਮਗਰ ਤੁਰਨਾ ਪਊਗਾ।
ਬੈਟਰੀ ਮਾਰ ਕੇ ਕੀਤੇ ਦਾ ਫਲ ਪਾਉਣਗੇ।
ਨਹੀਂ, ਐਤਕੀ ਨਹੀਂ ਕੀਤੀ ਦਾ ਫਲ ਪਾਉਂਦੇ ਉਹ। ਪਿਛਲੀ ਵਾਰੀ ਮੇਰਾ ਡਾਇਲੋਗ ਹੋਇਆ ਸੀ ਵੀ ਆਪਦੀ ਕੀਤੀ ਦਾ ਫਲ ਪਾਉਣਗੇ।
ਠੀਕ, ਉਸਤਾਦ ਜੀ ਦਾ ਬਾਹਰ ਆ ਗਏ।
ਓ ਮਾਈ ਗੋਡ, ਮੇਰੇ ਵੀਰੋ, ਉਸਤਾਦ ਜੀ ਬਾਹਰ ਆ ਕੇ ਘਾਹ 'ਚ ਖੇਡਣ ਲੱਗ ਗਏ। ਚਲੋ ਚਲੋ, ਆ ਅੰਦਰ ਅੰਦਰ, ਨਾ ਨਾ ਨਾ, ਧੌਣ ਨਾ ਤੜਾ ਨਹੀਂ। ਵੇਖੀ ਵੇਖੀ, ਛੱਟ ਮਰਾਈ। ਓ ਭਾਈ ਬਿੱਲੂ, ਆਏ ਨਾ ਕਰ ਤੂੰ, ਕੁਛ ਨਹੀਂ ਹੋਇਆ, ਚੱਲ। ਤੇ ਪਹਿਲਾਂ ਤਾਂ ਭਾਈ ਆਪਾਂ ਨੂੰ ਆਪਣੀ ਲਾਈਟ ਬੰਦ ਕਰਕੇ ਆਉਣੀ ਪਊ ਘਰ ਵਾਲੀ, ਤੁਹਾਨੂੰ ਦਿਖਾਵਾਂ ਇੱਕ ਮਿੰਟ। ਲਓ ਜੀ, ਹੁਣ ਫਲੈਸ਼ ਬੰਦ ਕਰਕੇ ਵੀਡੀਓ ਲਾਈ ਹੈ ਤੇ ਤੁਸੀਂ ਚਾਨਣ ਵੇਖੋ ਆਪਣੀ ਘਰ ਵਾਲੀ ਲਾਈਟ ਦਾ ਐਲਈਡੀ ਦਾ ਕਿੰਨਾ ਹੈ। ਹੋ ਸਾਹਮਣੇ ਸਿੱਧਾ ਬੱਚੇ ਤੇ ਪਈ ਜਾਂਦਾ, ਬੱਚਾ ਉਹ ਬੈਠਾ। ਤੇ ਕਿਰਾ ਲਾਈਟ ਭਜਾਇਆ ਵਾ ਸਾਡੀ ਐਲਈਡੀ, ਫਿਰ ਬੱਚਾ ਫੜਨ ਚੱਲਦੇ ਆ। ਲਓ ਜੀ, ਸ਼ੋਬਰ ਜੀ ਫੜੋ, ਮੱਥਾ ਟੇਕ ਲਿਆ, ਜੈ ਮਸੀਹ ਦੀ।
ਹਾਲੇਲੂਇਆ, ਜੈ ਸੀ। ਮੱਥਾ ਟੇਕ ਲਾ।
ਆਹ ਫੜੋ, ਵੀਡੀਓ ਬਣਾਓ ਮਾੜੀ।
ਜਦੋਂ ਆਖਿਆ ਉਦੋਂ ਜਗਾਣੀ ਬੈਟਰੀ
ਸੀਜ਼ਨ ਦਾ ਪਹਿਲਾ ਬੱਚਾ ਮੇਰੇ ਵੀਰੋ, ਪਿਛਲੇ ਵਾਰੀ ਵੀ ਸੀਜ਼ਨ ਦਾ ਪਹਿਲਾ ਬੱਚਾ ਇਹਨਾਂ ਦਾ ਹੀ ਗਵਾਚਿਆ ਚੌਂਹਠ ਸੌ ਵਾਲਿਆਂ ਦਾ, ਤੇ ਐਤਕੀ ਵੀ ਪਹਿਲੇ ਬੱਚੇ ਨੇ ਇੱਕ ਧਿੱਤ ਕਰਤੀ। ਮੱਥਾ ਟੇਕ ਲਿਆ, ਬਹੁਤ ਟਾਈਮ ਹੋ ਗਿਆ ਕੰਮ ਕੀਤਾ ਨਹੀਂ ਕਦੇ ਹਨਾ। ਤੇ ਵਾਹਿਗੁਰੂ,
ਪੈ ਕੇ ਦੂਜੂ।
ਸਾਰੇ ਗੁਰੂ ਪੀਰ ਪਿਆਰੇ, ਜੈ ਮਸੀਹ ਦੀ, ਜੈ ਬਾਬਾ ਮੇਰਾ ਵਾਹਿਗੁਰੂ।
ਹੁਣ ਹੁਣ ਤਾਂ ਕੋਈ ਮਾੜਾ ਨਹੀਂ ਲੱਗਦਾ।
ਤੇ ਬਸ ਹੁਣ ਸਾਰੇ ਬਾਬੇ ਸਾਡੇ ਆਪਦੇ ਹੀ ਹੈ। ਚਲੋ ਚੱਲ ਗਏ।
ਰੋਕਣੀ ਆ। ਲਓ ਜੀ, ਫੜ ਲਿਆ ਬਾਬੇ। ਉਹ ਲੱਗੀ ਪਈ ਸੀ ਟਾਰਚ, ਨਹੀਂ ਜਗੀ ਭੈਣ ਨਹੀਂ।
ਲਾ ਦੀ ਸੀ ਵੀਡੀਓ। ਕੋਈ ਗੱਲ ਨਹੀਂ, ਟਾਰਚ ਤਾਂ ਬੰਦ ਕਰਤੀ ਸੀ ਮੈਂ।
ਫੜ ਲਿਆ।
ਇੱਕ ਮਿੰਟ ਖੜ ਜਾ, ਆਹ ਫੜੀ ਬੱਚਾ ਵਿਖਾ ਕੇ ਲੈ। ਸਾਡੇ ਘਰਦਿਆਂ ਨੂੰ ਪਤਾ ਲੱਗਣ ਆ ਗਿਆ ਆਪਦੇ ਕਿਤੇ ਦਿੱਤਾ ਆ। ਦੇਖੇ, ਆ ਬੱਚੇ ਦੇ ਉੱਡਣ ਦੇ ਹੱਕ ਹੈਗੇ ਆ ਬਈ? ਕੰਨੀਆਂ ਵੀ ਨਹੀਂ ਪੂਰਾ, ਕੰਨੀਆਂ ਤੇ ਮਾਰੀ ਲੈ, ਦੇਖੀ ਕੰਨੀ ਕਿੰਨੀ ਘੱਟ ਆ ਲੈ।
ਹੂੰ।
ਤੇ ਚੀਕ ਦਿੱਤਾਂ ਕਰਦੇ, ਚੀਕ ਦੇ ਬੱਚੇ ਹੱਥੀ ਪਾ ਲਈ ਜਾਂਦੇ ਆ। ਚਲੋ ਕੋਈ ਨਾ, ਆ ਜਾਓ ਜੈ। ਹਾਂਜੀ ਬਾਬੇ, ਸਪੇਅਰ ਨੂੰ ਵੀ ਲਾਤਾ ਬਈ ਵਿਚਾਰੇ ਨੂੰ, ਇਹਦੀ ਵੀ ਸਜ਼ਾ ਕੱਟ ਦਗੇ, ਮੈਂ ਕਿਹਾ ਛੱਡ ਦਗੇ। ਲਓ ਜੀ, ਮੋਤੀ ਡੌਨ ਨੂੰ ਕਹਿਣੇ ਹੋਣੇ ਵੀਡੀਓ 'ਚ ਦਿਖਾਇਆ ਕਰੋ ਹਨਾ। ਲੈ ਮੋਤੀ ਪੁੱਤ, ਥੋੜਾ ਤਾਂ ਵੇਖੀ, ਹੂੰ, ਤੇਰੀ ਵੀ ਡਿਮਾਂਡ ਹੈਗੀ ਆ ਵੀ। ਬੈਠਾ ਸੀ ਯਾਰ ਇੱਧਰ ਵਾ, ਵੀਡੀਓ ਵੀਡੀਓ ਪਾ ਕੇ ਹਟਿਆ ਸੀਗਾ, ਥੋੜਾ ਜਿਹਾ ਡੂੰਘਾ ਸੋਚਾਂ 'ਚ ਪੈ ਗਿਆ ਤੇ ਇੱਥੇ ਬੈਠਾ ਅੱਧਾ ਘੰਟਾ ਹੋ ਗਿਆ। ਮੋਤੀ ਆ ਗਿਆ, ਹੁਣ ਮੈਂ ਸੋਚਿਆ ਇਹਦੀ ਵੀਡੀਓ ਹੀ ਬਣਾ ਦਾ, ਕਮੈਂਟ ਯਾਦ ਆ ਗਿਆ ਮੇਰੇ ਇੱਕ। ਚਲੋ ਬਈ ਬਸ ਚੱਲਦੇ ਆ ਨਹਾਉਣੇ ਨੂਣੇ ਹਨਾ, ਫਿਰ ਉੱਧਰਲੇ ਘਰੇ ਚੱਲਦੇ ਆ ਆਪਾਂ, ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਘਰੇ ਆਏ ਸੀ ਭਾਈ, ਬਾਹਰ ਜੜੇ ਪਏ ਆ। ਨਹਾਉਣ ਨੂੰ ਲੇਟ ਹੋਇਆ ਸੀ ਮੈਂ, ਨਹਾਉਣ ਆਇਆ ਸੀ ਹੁਣ ਲਗਭਗ ਗਿਆਰਾਂ ਵੱਜ ਗਏ ਹੋਣਗੇ। ਤੇ ਚਲੋ ਉਧਰਲਾ ਗੇਟ ਦੇਖਦਾ ਖੁੱਲ੍ਹਾ ਆਇਆ ਤਾਂ ਨਾ, ਨਹੀਂ ਫਿਰ ਨਹਾਉਣ ਵਾਲਾ ਪਲਾਨ ਕੈਂਸਲ ਮੇਰੇ ਵੀਰੋ, ਨਹਾਉਣਾ ਪਊਗਾ। ਹਾਂਜੀ ਮੇਰੇ ਵੀਰੋ, ਆ ਗਏ ਭਾਈ ਇੱਧਰਲੇ ਘਰੇ, ਠੀਕ ਹੈ। ਤੇ ਨਹਾਤੇ ਨੂਤੇ ਤਾਂ ਹੈ ਨਹੀਂ ਬਈ। ਹਾਂਜੀ ਮੇਰੇ ਵੀਰੋ, ਤੇ ਇੱਧਰ ਬਈ ਬੱਚਿਆਂ ਨੂੰ ਛੋਲੇ ਵੀ ਦੇਤੇ, ਜਿਹੜੇ ਦੋ ਤਾਂ ਇਹ ਆ ਆਪਣੇ ਹਨਾ ਕਚੱਬੜ ਮਾਲ, ਤੇ ਇੱਕ ਆਪਣਾ ਹੱਥ ਵਾਲਾ ਬੱਚਾ, ਉਹਨੂੰ ਵੀ ਛੋਲੇ ਦੇਤੇ ਬਈ, ਠੀਕ ਹੈ। ਇੱਕ ਮਿੰਟ ਉਹਨੂੰ ਤਾੜ।